ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚਾਹ ਤੇ ਚਰਚਾ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਚਾਹ ਤੇ ਚਰਚਾ ਪ੍ਰੋਗਰਾਮ ਹਰ ਸ਼ੁੱਕਰਵਾਰ ਤੇ ਮੰਗਲਵਾਰ ਸਵੇਰੇ ਨੌਂ ਵਜੇ ਲਾਈਵ ਕੀਤਾ ਜਾਂਦਾ ਅਤੇ ਇਸ ਚਾਹ ਤੇ ਚਰਚਾ ਪ੍ਰੋਗਰਾਮ ਦੌਰਾਨ ਕੋਈ ਨਾ ਕੋਈ ਸ਼ਖਸੀਅਤ ਦੇ ਨਾਲ ਚਰਚਾ ਕਰੀਦੀ ਹੈ। ਅੱਜ ਅਸੀਂ ਸੰਗਰੂਰ ਦੇ ਨਾਲ ਲੱਗਦੇ ਇਤਿਹਾਸਕ ਪਿੰਡ ਬਡਰੁੱਖਾਂ ਪਹੁੰਚੇ ਹਾਂ। ਆਖਿਆ ਜਾਂਦਾ ਕਿ ਬਡਰੁੱਖਾਂ ਇੱਕ ਇਤਿਹਾਸਕ ਪਿੰਡ ਹੈ। ਆਖਿਆ ਤੇ ਇਹ ਵੀ ਜਾਂਦਾ ਕਿ ਮਹਾਰਾਜਾ ਰਣਜੀਤ ਸਿੰਘ ਜੋ ਸ਼ੇਰੇ ਪੰਜਾਬ ਹੋਏ ਨੇ, ਉਹਨਾਂ ਦੇ ਨਾਨਕਾ ਪਿੰਡ ਹੈ ਪਿੰਡ ਬਡਰੁੱਖਾਂ। ਅੱਜ ਇਸ ਚਾਹ ਤੇ ਚਰਚਾ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਮਾਸਟਰ ਰਣਜੀਤ ਸਿੰਘ ਗੋਸਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਗੋਸਲ ਸਾਹਿਬ, ਚਾਹ ਤੇ ਚਰਚਾ ਪ੍ਰੋਗਰਾਮ ਵਿੱਚ ਸਵਾਗਤ ਕਰਦੇ ਹਾਂ।
ਸਤਿ ਸਤਿ ਸ੍ਰੀ ਅਕਾਲ ਜੀ।
ਗੋਸਲ ਸਾਹਿਬ, ਤੁਹਾਡੇ ਪਿੰਡ ਦੀ ਗੱਲ ਕਰ ਲਈਏ ਤਾਂ ਪਿੰਡ ਬਡਰੁੱਖਾਂ ਇੱਕ ਇਤਿਹਾਸਕ ਪਿੰਡ ਵੀ ਹੈ ਤੇ ਇਸ ਪਿੰਡ ਨੇ ਕਈ ਨਾਮਵਰ ਜਿੱਥੇ ਕਲਾਕਾਰ, ਗੀਤਕਾਰ ਤੇ ਰਾਜੇ ਮਹਾਰਾਜਿਆਂ ਨੂੰ ਜਨਮ ਦਿੱਤਾ।
ਹਾਂਜੀ। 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 ਹਾਂਜੀ।
ਕਹਿੰਦੇ ਨੇ ਕਿ ਪਿੰਡ ਬਡਰੁੱਖਾਂ ਮਹਾਰਾਜਾ ਰਣਜੀਤ ਸਿੰਘ ਦੇ ਨਾਨਕੇ ਪਿੰਡ ਆ।
ਹਾਂਜੀ।
ਕੀ ਜਾਣਕਾਰੀ ਹੈ?
ਇਹ ਜਿਹੜਾ ਪਿੰਡ ਸ- ਬਡਰੁੱਖਾਂ ਜੀ, ਇਹ ਪਹਿਲਾਂ ਮਤਲਬ ਕਿਸੇ ਹੋਂਦ 'ਚ ਇੱਥੇ ਇੱਕ ਰਾਜਾ ਸੁਖਪਾਲ ਸਿੰਘ ਰਹਿੰਦਾ ਸੀ।
ਹੂੰ ਜੀ।
ਤੇ ਉਹ ਰਾਜਾ ਸੁਖਪਾਲ ਸਿੰਘ ਦੇ ਸਰਦਾਰ ਸੁੱਖਾ ਸਿੰਘ ਉਸ ਦੇ ਬਾਅਦ ਰਾਜਾ ਹੋਏ ਨੇ।
ਹੂੰ।
ਸਰਦਾਰ ਸੁੱਖਾ ਸਿੰਘ, ਇੱਕ ਮਿੰਟ, ਮਾੜਾ ਜਿਹਾ ਬੰਦ ਕਰ ਲਈ, ਇੱਕ ਮਿੰਟ ਚਾਹੇ।
ਓਕੇ।
ਜਿਹੜਾ ਪਿੰਡ ਸੀ ਬਡਰੁੱਖਾਂ ਬਣਿਆ, ਇਹ ਪਹਿਲਾਂ ਕਿਸੇ ਹੋਂਦ ਵਿੱਚ ਨਹੀਂ ਸੀ।
ਹੂੰ। ਹੂੰ।
ਇੱਥੇ ਰਾਜਾ ਸੁੱਖਾ ਸਿੰਘ,
ਹੂੰ।
ਜਿਹਨੂੰ ਕਿ ਅੱਗੇ ਸਰਦਾਰੀ ਤੌਰ ਤੇ ਕਹਿੰਦੇ ਨੇ, ਮਲੇਰਕੋਟਲਾ ਮਿਸਲ ਦੇ ਵਿੱਚ ਸੀ ਏਰੀਆ ਇਹ ਹੁੰਦਾ।
ਜੀ। ਜੀ।
ਇਸ ਪਿੰਡ ਦੇ ਵਿੱਚ ਪਹਿਲਾਂ ਪੰਜ ਥੇ ਬਣੇ ਹੋਏ ਸੀ, ਜਿਨ੍ਹਾਂ ਨੂੰ ਟਿੱਬਿਆਂ ਤੇ ਰਿਹਾਇਸ਼ ਸੀ ਬਣਿਆ ਹੋਇਆ।
ਹੂੰ। ਜੀ।
ਇਹ ਪਿੰਡ ਪੰਜ ਥਾਈਂ ਵੰਡਿਆ ਹੋਇਆ ਸੀ।
ਜੀ।
ਇਹ ਸੁੱਖਾ ਸਿੰਘ ਦੇ ਘਰ ਉੱਨੀ
ਉਨ
ਸੁੱਖਾ ਸਿੰਘ ਦੇ ਘਰ, ਚਲੋ ਸਾਨੂੰ ਨਹੀਂ ਵੀ ਦੱਸਦੇ, ਮਹਾਰਾਜਾ ਹੀਰਾ ਸਿੰਘ ਦਾ ਜਨਮ ਹੋਇਆ।
ਹੂੰ ਹੂੰ
ਤੇ ਉਹ ਮਹਾਰਾਜਾ ਹੀਰਾ ਸਿੰਘ ਸੀ ਜਿਹੜਾ
ਹੂੰ
ਆਪਣੇ ਇਹ ਮ- ਮਰੇ ਆਪਣਾ ਪਟਿਆਲਾ ਰਿਆਸਤ ਦੇ ਵਿੱਚ ਇਹਨਾਂ ਦੇ ਰਿਸ਼ਤੇਦਾਰ ਸਨ।
ਹੂੰ ਹੂੰ
ਤੇ ਉੱਥੇ ਮਹਾਰਾਜਾ ਪਟਿਆਲੇ ਨੂੰ ਅਧਿਕਾਰ ਸੀ ਨਾਭੇ ਦੀ ਰਾਜ ਬਣਾਉਣ ਦਾ।
ਜੀ।
ਜੋ ਰਾਜਾ ਫਤਿਹ ਸਿੰਘ ਨਾਭੇ ਦਾ ਰਾਜਾ ਸੀ, ਉਹਦੇ ਔਲਾਦ ਨਹੀਂ ਸੀ ਕੋਈ।
ਹੂੰ
ਇਸ ਨੂੰ ਮਹਾਰਾਜਾ ਹੀਰਾ ਸਿੰਘ ਨੇ ਗੋਦ ਪਾ ਲਿਆ ਸੀ,
ਹੂੰ
ਜਿਹੜੇ ਕਿ ਇੱਥੋਂ ਬਡਰੁੱਖਾਂ ਤੋਂ ਨਾਭੇ ਦੇ ਰਾਜਾ ਹੀਰਾ ਸਿੰਘ ਬਣੇ ਨੇ, ਬਣ ਗਏ।
ਬਣ ਗਏ ਸੀ। ਹੂੰ।
ਉਸ ਤੋਂ ਬਾਅਦ ਇੱਥੇ ਰਾਜਾ ਗਜਪਤ ਦੀ ਜਿਹੜੀ ਰਾਜਾ ਹੋਇਆ ਜੀਂਦ ਰਿਆਸਤ ਦਾ, ਉਸ ਦੇ ਇੱਕ ਆਪਣੇ ਪੁਲਿਸ ਵਾਲਾ ਕਹਿ ਲਓ, ਚਾਹੇ ਉਹਨੇ ਫੌਜ ਦਾ ਕਹਿ ਲਓ ਬੰਦਾ, ਉਸ ਦੀ ਭੈਣ ਉਰੇ ਪਿੰਡ ਵਿਆਹੀ ਹੋਈ ਸੀ।
ਜੀ। ਹੂੰ ਬਡਰੁੱਖਾਂ ਚ।
ਬਡਰੁੱਖਾਂ ਦਾ ਬਾਅਦ ਚ ਬਣਿਆ ਜੀ।
ਹਾਂਜੀ।
ਉਹ ਥੇਹਾਂ ਤੇ ਇਹ ਜਿਹੜਾ ਮਸਤੂਆਣਾ ਵਾਲੀ ਸਾਈਡ ਤੇ ਥੇ ਸੀ, ਉਸ ਥੇ ਦੇ ਉੱਤੇ ਨਾਭਾ ਰਿਆਸਤ ਦਾ ਏਰੀਆ ਨਾਲ ਲੱਗਦਾ ਸੀ।
ਹੂੰ ਹੂੰ
ਉਹ ਨਾਭਾ ਰਿਆਸਤ ਦੇ ਜਿਹੜੇ ਪੁਲਿਸ ਵਾਲੇ ਬੰਦੇ ਸੀ, ਉਹ ਅੱਗੇ ਘੜਿਆਂ 'ਚ ਪਾਣੀ ਲੈਣ ਜਾਂਦੀਆਂ ਹੁੰਦੀਆਂ ਖੂਹ ਤੇ, ਤਾਂ ਉਹ ਅ- ਕੁੜੀ ਨੂੰ ਮਤਲਬ ਆਉਂਦਿਆਂ ਉਹਨੇ ਜਿਹੜਾ ਇੱਥੇ ਦੀ ਨੂੰਹ ਸੀ, ਉਸ ਦਾ ਉਹਨਾਂ ਨੇ ਘੜਾ ਭੰਨਤਾ।
ਹੂੰ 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 ਜੀ।
ਉਹਨੇ ਵਾਪਸ ਆ ਕੇ ਪਿੰਡ ਦੇ ਵਿੱਚ ਬੰਦਿਆਂ ਨੂੰ ਦਰਵਾਜ਼ੇ ਬੈਠੇ ਹੁੰਦੇ ਅੱਗੇ ਉਹਨਾਂ ਨੂੰ ਕਿਹਾ ਵੀ ਭਾਈ ਏਦਾਂ ਕਰਕੇ ਮੇਰਾ ਘੜਾ ਭੰਨਤਾ, ਵੀ ਬੇਇੱਜ਼ਤੀ ਕਰਦੇ ਨੇ।
ਹੂੰ ਹੂੰ
ਪਿੰਡ ਦੇ ਕਿਸੇ ਵੀ ਬੰਦੇ ਦੀ ਹਿੰਮਤ ਨਹੀਂ ਪਈ ਕਿ ਅਸੀਂ ਜਾ ਕੇ ਪੁੱਛੀਏ ਜਾਂ ਲੜੀਏ, ਕਿਉਂਕਿ ਜੇ ਰਾਜਿਆਂ ਦਾ ਰਾਜ ਹੁੰਦਾ ਸੀ, ਉਹਨੂੰ ਏਦਾਂ ਡਰਦੇ ਵੀ ਜੇ ਅਸੀਂ ਜਾ ਕੇ ਕੁਛ ਕਿਹਾ ਤਾਂ ਸਾਨੂੰ ਪੁਲਿਸ ਵਾਲੇ ਚੱਕ ਕੇ ਫੜ ਕੇ ਅੰਦਰ ਕਰ ਦੇਣਗੇ।
ਹੂੰ ਹੂੰ ਕਰ ਦੇਣਗੇ, ਠੀਕ ਹੈ।
ਉਹ ਜਦੋਂ ਕੋਈ ਗੱਲ ਨਾ ਹੋਈ ਤਾਂ ਉਹ ਕੁੜੀ ਨੇ ਆਪਦੇ ਗੁੱਤ ਕਰਨੀ ਬੰਦ ਕਰਤੀ, ਕੇਸ ਸ਼ੁਰੂ ਕਰ ਲਏ।
ਹੂੰ
ਉਹ ਕਹਿੰਦੀ ਜੇ ਸੋਤੋਂ ਨਹੀਂ ਹੁੰਦੀ, ਜਿੰਨਾ ਚਿਰ ਮੈਂ ਇਹਨਾਂ ਨੂੰ ਹਟਾਵਾਂ ਨਾ ਇੱਥੋਂ, ਓਨਾ ਚਿਰ ਮੈਂ ਚੁੰਨੀ ਨਹੀਂ ਸਿਰ ਤੇ ਲੈਂਦੀ।
ਹੂੰ ਹੂੰ ਜੀ।
ਉਸਨੇ ਆਪਦੇ ਭਾਈ ਨੂੰ ਸੁਨੇਹਾ ਦਿੱਤਾ।
ਹੂੰ।
ਉਸ ਦਾ ਭਾਈ ਜੀਂਦ ਉਸ ਟਾਈਮ ਰਾਜਾ ਗਜਪਤ ਦਾ ਮੋਢੀ ਇੱਕ ਪਹਿਰੇਦਾਰ ਸੀ।
ਪਹਿਰੇਦਾਰ।
ਉਹਨੇ ਰਾਜੇ ਲਵੇ ਗੱਲ ਕਰੀ ਵੀ ਏਦਾਂ ਕਰਕੇ ਮੇਰੀ ਭੈਣ ਦੀ ਬੇਇੱਜ਼ਤੀ ਕਰੀ ਆ, ਵੀ ਮੈਂ ਉੱਥੇ ਜਾਣਾ ਚਾਹੁੰਦਾ।
ਹੂੰ ਹੂੰ ਹੂੰ
ਉਹ ਰਾਜਾ ਕਹਿੰਦਾ ਵੀ ਉਹ ਤੇਰੀ ਭੈਣ ਨਹੀਂ, ਉਹ ਉਹ ਸਾਡੀ ਵੀ ਭੈਣ ਆ, ਵੀ ਆਪਾਂ ਸਾਰੇ ਚੱਲਾਂਗੇ।
ਹੂੰ ਹੂੰ
ਰਾਜਾ ਗਜਪਤ ਸਿੰਘ ਉਸ ਸਮੇਂ ਇੱਥੇ ਕੁਝ ਬੰਦਿਆਂ ਨੂੰ ਲੈ ਕੇ ਆਪ ਆਇਆ।
ਹੂੰ ਹੂੰ
ਇਸ ਥੇਹ ਦੇ ਉੱਤੇ ਆ ਕੇ ਉਹ ਜਿਹੜੇ ਉਹ ਨਾਭੇ ਵਾਲੇ ਸੀ, ਉਹਨਾਂ ਨੇ ਇਹਨਾਂ ਨੂੰ ਕੁੱਟ ਮਾਰ ਕੇ ਫੜ ਲਏ।
ਹੂੰ। ਹੂੰ
ਤੇ ਮਹਾਰਾਜਾ ਹੀਰਾ ਸਿੰਘ ਦੇ ਜਿਹੜੇ ਉਹ ਪਹਿਲਾਂ ਰਿਆਸਤ ਦੇ ਬੰਦੇ ਸੀ, ਉੱਥੇ ਉਹਨਾਂ ਨੂੰ ਵਾਪਸ ਭੇਜਤਾ।
ਹੂੰ ਹੂੰ
ਉਦੋਂ ਬਾਅਦ ਇਹ ਮਲੇਰਕੋਟਲਾ ਰਿਆਸਤ ਦੇ ਹੁੰਦੇ ਹੋਏ ਇਹ ਰੋਪੜ ਦੇ ਏਰੀਏ 'ਚ ਇਹਨਾਂ ਦੀ ਲੜਾਈ ਹੋ ਗਈ।
ਹੂੰ।
ਇਹ ਰਾਜਾ ਗਜਪਤ ਸਿੰਘ ਉੱਥੋਂ ਜਿੱਤ ਕੇ ਆਇਆ ਤਾਂ ਜਾਂਦੇ ਹੋਏ ਨੇ ਉਰੇ ਉਸ ਭੈਣ ਨੂੰ ਮਿਲ ਕੇ ਜਾਣ ਲੱਗਿਆ, ਤਾਂ ਉਹ ਕੁੜੀ ਕਹਿੰਦੀ ਵੀ ਵੀ ਹੁਣ ਜੇ ਤੁਸੀਂ ਚਲੇ ਜਾਏ, ਸਾਨੂੰ ਇਹ ਫੇਰ ਆ ਕੇ ਕਿਸੇ ਟਾਈਮ ਦੁਖੀ ਕਰਨਗੇ, ਸਾਡਾ ਘਰ ਬਾਰ ਉਜਾੜ ਦੇਣਗੇ ਤੇ ਸਾਡੇ ਲਈ ਕੁਝ ਬੰਦੇ ਛੱਡ ਦਿਓ।
ਹੂੰ। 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 ਹੂੰ।
ਤਾਂ ਰਾਜਾ ਕਹਿੰਦਾ ਵੀ ਜੇ ਤੁਹਾਨੂੰ ਇੰਨਾ ਡਰ ਆ, ਅਸੀਂ ਇਹ ਰਿਹਾਇਸ਼ ਇੱਥੇ ਕਰ ਲੈਂਦੇ ਹਾਂ।
ਹੂੰ। ਹੂੰ।
ਤਾਂ ਉਸ ਸਮੇਂ ਰਾਜਾ ਗਜਪਤ ਨੇ ਇੱਥੇ ਪਿੰਡ ਦੇ ਬੰਦਿਆਂ ਨੂੰ ਇਕੱਠੇ ਕਰਕੇ ਜੋ ਥੇ ਤੇ ਅੱਡੋ ਅੱਡ, ਉਹਨਾਂ ਤੋਂ ਪੰਦਰਾਂ ਕੁ ਸੌ ਵਿੱਘਾ ਜ਼ਮੀਨ ਆਪਦੇ ਏਰੀਏ 'ਚ ਲੈ ਲਈ ਸੁਲ੍ਹਾ ਨਾਲ।
ਹੂੰ। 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 ਹੂੰ।
ਪਹਿਲਾਂ ਇਹ ਜਦੋਂ ਇੱਥੇ ਆ ਕੇ ਬੈਠੇ, ਉਹਨਾਂ ਨੇ ਰਾਜੇ ਨੇ ਕਿਹਾ ਵੀ ਮੈਂ ਇੱਥੇ ਹੀ ਰਹੂੰਗਾ, ਹੁਣ ਮੈਂ ਜਾਂਦਾ ਨਹੀਂ ਹਾਂ ਅਜੇ।
ਹੂੰ।
ਤਾਂ ਉਸ ਟਾਈਮ ਇਹ ਜਿਹੜਾ ਕਿਲ੍ਹਾ ਬਣਿਆ ਹੋਇਆ, ਉਹ ਕਿਲ੍ਹੇ ਦੀ ਤੁਹਾਨੂੰ ਫੋਟੋ ਦਿਖਾ ਦਿੰਦੇ ਹਾਂ ਅਸੀਂ।
ਹੂੰ।
ਆਹ ਕਿਲ੍ਹੇ ਦੀ ਫੋਟੋ ਆ ਹੇਠਲੇ ਪਾਸੇ।
ਹੂੰ। ਹੂੰ।
ਇਹ ਭਾਸ਼ਾ ਵਿਭਾਗ ਪੰਜਾਬ ਵਾਲੇ ਇੱਥੇ ਸਰਵੇ ਕਰਨ ਆਏ ਆਏ ਸੀ। ਇਹ ਉਸ ਟਾਈਮ ਉਹਨਾਂ ਨੇ ਇਹ ਫੋਟੋ ਖਿੱਚੀ ਆ।
ਖਿੱਚੀ ਸੀ।
ਉਹ ਕਿਲ੍ਹਾ ਇਸ ਟਾਈਮ ਮੌਜੂਦ ਆ।
ਮੌਜੂਦ ਆ।
ਮੌਜੂਦ ਆ।
ਹੂੰ।
ਉਸ ਤੋਂ ਬਾਅਦ ਰਾਜੇ ਨੇ, ਗਜਪਤ ਨੇ ਇੱਥੇ ਆਪਣੀ ਰਾਜਧਾਨੀ ਬਣਾ ਲਿਆ ਪਿੰਡ ਬਡਰੁੱਖਾਂ ਨੂੰ।
ਹੂੰ। ਪਿੰਡ ਬਡਰੁੱਖਾਂ ਨੂੰ।
ਪਿੰਡ ਬਡਰੁੱਖਾਂ ਨੂੰ।
ਹੂੰ।
ਜਦੋਂ ਰਾਜਧਾਨੀ ਬਣਾਉਣਾ ਸ਼ੁਰੂ ਕਰ ਲਿਆ ਤਾਂ ਉਸਨੇ ਪੰਜੇ ਥੇਹਾਂ ਦੇ ਬੰਦੇ ਇਕੱਠੇ ਕਰਕੇ ਉਹ ਕਹਿੰਦੇ ਵੀ ਆਪ ਤੁਸੀਂ ਇੱਥੇ ਮੇਰੇ ਲਈ ਮੈਂ ਥਾਂ ਦਿੰਨਾ, ਤੁਸੀਂ ਆਪਦੇ ਮਕਾਨ ਘਰ ਪਿੰਡ ਬਣਾਓ।
ਹੂੰ। ਹੂੰ। ਹੂੰ।
ਤਾਂ ਇੱਕ ਥੇ ਦੇ ਉੱਤੇ ਮੁਸਲਮਾਨ ਬਦਰੂ ਖਾਨ ਸੀ।
ਹੂੰ।
ਬਦਰੂ ਖਾਨ ਨੇ ਆਖਾ ਮੰਨ ਕੇ, ਜੋ ਕਿ ਬਹੁਤ ਪੁਰਾਣਾ ਸਿਆਣਾ ਬੰਦਾ ਸੀ, ਉਸ ਟਾਈਮ ਇੱਕ ਰੇਰੂ ਦੀ ਮੋੜੀ ਵੱਢ ਕੇ ਇਸ ਪਿੰਡ ਦੇ ਵਿੱਚ ਗੱਡੀ, ਜੋ ਇਸ ਟਾਈਮ ਰੇਰੂ ਵਾਲੀ ਬੀਹੀ ਵੱਜਦੀ ਆ, ਉਹ ਟਾਈਮ ਆ ਇਸ ਤਰ੍ਹਾਂ।
ਹੂੰ। ਜੀ। ਹੂੰ। ਹੂੰ। ਹੂੰ।
ਉਹ ਮੋੜੀ ਹਰੀ ਹੋਣ ਤੋਂ ਬਾਅਦ ਕੁਝ ਟਾਈਮ ਬਾਅਦ ਬਹੁਤ ਵੱਡਾ ਰੇਰੂ ਹੋ ਗਿਆ ਸੀ।
ਹੂੰ।
ਉਹਦੀ ਯਾਦਗਾਰ 'ਚ ਇੱਕ ਸਮਾਧ ਜਿਹੀ ਵੀ ਬਣਾਈ ਹੋਈ ਸੀ, ਉਹ ਕੁਛ ਹੁਣ ਢਾਤੀ। ਵੈਸੇ ਰੇਰੂ ਵਾਲੀ ਬੀਹੀ ਮਸ਼ਹੂਰ ਆ ਪਿੰਡ ਵਿੱਚ ਕਿਲ੍ਹੇ ਦੇ ਇੱਕ ਸੱਜੇ ਸਾਈਡ ਤੇ ਆ।
ਜੀ। ਜੀ।
ਉਸ ਦੇ ਉੱਤੇ ਹੌਲੀ ਹੌਲੀ ਪਿੰਡ ਵਸਣਾ ਸ਼ੁਰੂ ਹੋ ਗਿਆ।
ਹੂੰ।
ਪੰਜੇ ਥੇ ਦੇ ਬੰਦੇ ਇਕੱਠੇ ਕਰ ਲਏ ਇਹਨਾਂ ਨੇ।
ਇਕੱਠੇ ਕਰ ਲਏ।
ਉਸ ਤੋਂ ਬਾਅਦ ਰਾਜਾ ਗਜਪਤ ਨੇ
ਹੂੰ।
ਚੌਵੀ ਜਾਤਾਂ, ਯਾਨੀ ਕਿ ਕਾਸਟਾਂ ਅੱਡੋ ਅੱਡ ਆਪਦੇ ਵਪਾਰ ਕਰਨ ਵਾਸਤੇ, ਕੰਮ ਕਰਾਉਣ ਵਾਸਤੇ ਲਿਆਤੀਆਂ।
ਹੂੰ। ਹੂੰ। ਹੂੰ।
ਜਿਹੜੀ ਫਸਲਵਾੜੀ ਦੇ ਹੋਰ ਖੇਤੀਬਾੜੀ ਕਰਾਉਣ ਨੂੰ, ਜਿਵੇਂ ਬਾਜੀਗਰ ਬਸਤੀ ਹੈ, ਇੱਥੇ ਇਸ ਟਾਈਮ ਪੰਦਰਾਂ ਸੌ ਤੋਂ ਉੱਪਰ ਆਬਾਦੀ ਹੋਈ ਹੋਈ ਆ ਉਹਨਾਂ ਦੀ, ਘਰ ਬਣੇ ਹੋਏ ਨੇ ਪੰਜਾਹ ਸੱਠ।
ਹੂੰ ਹੂੰ ਹੂੰ
ਇਸ ਤਰ੍ਹਾਂ ਉਹਨਾਂ ਦੀ ਰਿਹਾਇਸ਼ ਕਰਤੀ।
ਹੂੰ
ਉਸ ਰਿਹਾਇਸ਼ ਤੋਂ ਬਾਅਦ ਹੋਰ ਵਪਾਰੀ, ਜਿਵੇਂ ਕਿ ਊਠਾਂ ਦੇ ਵਪਾਰ ਕਰਦੇ ਸੀ, ਮਿਸਤਰੀ, ਲੋਹਾਰ, ਮਰਾਸੀ, ਮਤਲਬ ਇਸ ਤਰ੍ਹਾਂ ਸਾਡੇ ਪਿੰਡ 'ਚ ਚੌਵੀ ਜਾਤਾਂ ਇਸ ਟਾਈਮ ਮੌਜੂਦ ਨੇ
ਹੂੰ ਹੂੰ। ਸਾ- ਸਾਰੀ ਚੌਵੀ ਜਾਤਾਂ ਆ ਗਈਆਂ ਹੂੰ ਪਿੰਡ ਦੇ ਵਿੱਚ।
ਪਿੰਡ ਦੇ ਵਿੱਚ।
ਹੂੰ
ਉਸ ਸਮੇਂ ਜਿਹੜੇ ਹੁਣ ਦੇਵਮਾਲਾ ਰਾਜਾ ਗਜਪਤ ਸੀ, ਉਸਨੇ ਜਦੋਂ ਇਹ ਮ- ਆਪਦਾ ਏਰੀਆ ਸਭ ਕੁਝ ਬਣਾ ਲਿਆ ਤੇ ਉਹ ਤੋਂ ਬਾਅਦ ਦੱਸਦੇ ਸੀ ਕਿ ਰਾਜਾ ਬੌਲਾ ਰਾਜਾ ਕਹਿ ਦਿੰਦੇ ਸੀ ਉਹਨਾਂ ਨੂੰ।
ਹੂੰ ਹੂੰ
ਇਹਨਾਂ ਦੀ ਜਿਹੜੀ ਔਲਾਦ ਹੋਈ ਆ, ਰਾਜਾ ਗਜਪਤ ਨੇ ਹੀ ਖੁਦ ਸੰਗਰੂਰ ਸ਼ਹਿਰ ਜਿਹੜਾ ਵਸੇ ਥਾਂ ਚੁਣਿਆ ਸੀ।
ਹੂੰ। ਅੱਛਾ, ਸੰਗਰੂਰ ਉਹਨਾਂ ਨੇ ਵਸਾਇਆ ਸੀ।
ਹਾਂਜੀ, ਸਭ ਤੋਂ ਪਹਿਲਾਂ ਉਹਨਾਂ ਨੇ ਥਾਂ ਦੇਖਿਆ ਔਰ ਉੱਥੇ ਵਸਾਇਆ।
ਹੂੰ ਹੂੰ
ਉਹਦੇ 'ਚ ਸਾਡੇ ਲਵੇ ਸੰਗਰੂਰ ਦਾ ਇਤਿਹਾਸ ਹੈਗਾ, ਉਹਦੇ 'ਚ ਦਿੱਤਾ ਹੋਇਆ ਬਕਾਇਦਾ।
ਹੂੰ
ਮਸਤਾਨਾ ਸਾਹਿਬ ਲਾਇਬ੍ਰੇਰੀ 'ਚ ਕਿਤਾਬਾਂ ਪਈਆਂ ਨੇ।
ਜੀ।
ਤੇ ਇਹ ਜਿਹੜਾ ਸਰਬ ਭਾਸ਼ਾ ਵਿਭਾਗ ਪੰਜਾਬ ਵਾਲਿਆਂ ਦੀ ਸ- ਸਰਵੇ ਕੀਤਾ ਹੋਇਆ ਕਿਤਾਬ ਆ ਪਿੰਡ ਬਡਰੁੱਖਾਂ ਦੀ।
ਹੂੰ ਹੂੰ
ਇਹਦੇ 'ਚ ਮਹਾਰਾਜਾ ਹੀਰਾ ਸਿੰਘ ਤੇ ਰਾਜਾ ਗਜਪਤ ਦਾ ਪੂਰਾ ਹਾਲ ਦਿੱਤਾ ਹੋਇਆ, ਜ਼ਿਕਰ ਦਿੱਤਾ ਹੋਇਆ।
ਹੂੰ ਹੂੰ ਜ਼ਿਕਰ ਜ਼ਿਕਰ ਕੀਤਾ ਹੋਇਆ। ਹੂੰ
ਉਹ ਸਾਰੇ ਪਿੰਡ ਦਾ ਜ਼ਿਕਰ ਕੀਤਾ ਹੋਇਆ ਵੀ ਕਿਵੇਂ ਪਿੰਡ ਬਣਿਆ, ਕਿੱਦਾਂ ਵਸਿਆ, ਕਿਵੇਂ ਕਿਵੇਂ ਕੰਮ ਦਿੱਤੇ, ਕਿਵੇਂ ਉਹ ਹੋਇਆ।
ਹੂੰ ਹੂੰ
ਜੇ ਕਿਸੇ ਨੇ ਜਾਣਕਾਰੀ ਕਰਨੀ ਹੋਵੇ, ਭਾਸ਼ਾ ਵਿਭਾਗ ਦੀ ਚੌਂਹਠ ਪੈਂਹਠ ਵਿੱਚ ਕਿਤਾਬ ਛਪੀ ਹੋਈ ਆ।
ਹੂੰ। ਉੱਨੀ ਸੌ ਚੌਂਹਠ ਪੈਂਹਠ ਚ।
ਚੌਂਹਠ ਚੌਂਹਠ ਪੈਂਹਠ ਦੀ।
ਅ, ਗੋਸਲ ਸਾਹਿਬ, ਜੇਕਰ ਗੱਲ ਕਰ ਲਈਏ ਤਾਂ ਜਿਸ ਤਰ੍ਹਾਂ ਤੁਸੀਂ ਅੱਜ ਗਜਪਤ ਮਹਾਰਾਜੇ ਦੀ ਗੱਲ ਕੀਤੀ ਆ, ਅ, ਹੀਰਾ ਸਿੰਘ ਦੀ ਗੱਲ ਕੀਤੀ ਆ, ਤਾਂ ਇਸ ਤੋਂ ਪਹਿਲਾਂ ਤਾਂ ਲੋਕ ਸਿਰਫ ਇਹੀ ਜਾਣਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਨਾਨਕੇ ਨੇ ਪਿੰਡ ਬਡਰੁੱਖਾਂ।
ਹਾਂਜੀ ਹਾਂਜੀ ਹਾਂਜੀ।
ਅ, ਹੀਰਾ ਸਿੰਘ ਬਾਰੇ ਨਾ, ਗਜਪਤ ਬਾਰੇ ਨਾ, ਥੇਹਾਂ ਬਾਰੇ ਅ, ਕੁਝ ਪਤਾ ਹੀ ਨਹੀਂ ਕਿਸੇ ਨੂੰ।
ਨਹੀਂ ਜੀ, ਕਿਸੇ ਨਹੀਂ, ਹਾਂ ਪਤਾ ਤਾਂ ਹੈਗਾ ਸੀ। ਵੈਸੇ ਇੱਥੇ ਮੇਨ ਜਿਹੜੀ ਗੱਲ ਆ, ਜਿਹੜੇ ਇਸ ਟਾਈਮ ਇੱਥੇ ਸਰਦਾਰ ਰਹਿੰਦੇ ਨੇ, ਰਾਜਿਆਂ ਦੇ ਪੜੋਤੇ, ਉਹ ਤੋਂ ਵੀ ਵੱਡੇ ਪੜੋਤੇ ਲਾ ਲਓ, ਰਾਜਾ ਗਜਪਤ ਦੇ,
ਹੂੰ ਹੂੰ ਹੂੰ
ਉਹਨਾਂ ਨੇ ਜਦੋਂ ਇਹ ਉੱਨੀ ਸੌ ਛਿਆਲੀ ਸੰਤਾਲੀ ਚ ਦੇਸ਼ ਵੰਡ ਹੋਈ ਆ, ਤਾਂ ਉਸ ਟਾਈਮ ਇਹਨਾਂ ਨੂੰ ਇਹ ਸੀ ਵੀ ਅਠਾਰਾਂ ਏਕੜ ਤੋਂ ਵੱਧ ਜਿਹਦੇ ਲਵੇ ਜ਼ਮੀਨ ਆ ਜਾਂ ਕੋਈ ਸਰਕਾਰੀ ਰਾਜਿਆਂ ਦੀ ਜਾਇਦਾਦ ਆ, ਉਹ ਜ਼ਬਤ ਕਰਦੇ ਸੀ,
ਹੂੰ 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 ਸਰਕਾਰ ਕਰਨ ਲੱਗ ਗਈ ਸੀ।
ਸਰਕਾਰ ਕਰਦੀ ਸੀ।
ਹੂੰ
ਇਹਨਾਂ ਨੇ ਲਵੇ ਉਰੇ ਕਈ ਹਜ਼ਾਰ ਏਕੜ ਜ਼ਮੀਨ ਸੀ ਉਹਨਾਂ ਰਾਜਿਆਂ ਦੀ।
ਹੂੰ
ਤੁਹਾਨੂੰ ਦੱਸਿਆ ਜੀ, ਪੰਦਰਾਂ ਸੌ ਕੁ ਸੌ ਸੀ ਪਹਿਲਾਂ ਏਰੀਆ।
ਹੂੰ
ਇਹ ਉਸ ਟਾਈਮ ਮਤਲਬ ਪਿੰਡ ਦੀ ਜਿਹੜਾ ਹਾਲਾ ਲੈਂਦੇ ਸੀ,
ਹੂੰ।
ਉਹ ਲੋਕ ਇੱਕ ਵਾਰ ਐਸਾ ਸਮਾਂ ਆਇਆ ਕਿ ਫਸਲ ਨਹੀਂ ਹੋਈ, ਲੋਕਾਂ ਤੋਂ ਹਾਲਾ ਭਰਨਾ ਔਖਾ ਹੋ ਗਿਆ, ਇਹਨਾਂ ਨੂੰ ਬਟਾਈ ਦੇਣ ਲੱਗ ਗਏ।
ਹੂੰ। ਹੂੰ। ਹੂੰ।
ਤਾਂ ਉਹ ਬਟਾਈ ਦੇਣ ਦੇ ਸਮੇਂ ਉੱਨੀ ਸੌ ਮਤਲਬ ਛਿਆਲੀ ਸੰਤਾਲੀ ਤੋਂ ਬਾਅਦ ਇਹਨਾਂ ਨੇ ਆਪਣੀ ਜਾਇਦਾਦ ਜ਼ਮੀਨ ਵੇਚਣੀ ਸ਼ੁਰੂ ਕਰਤੀ।
ਹੂੰ।
ਤੇ ਇਹ ਚੀਜ਼ ਨੂੰ ਮਤਲਬ ਜੇ ਕੋਈ ਬੋਲਦਾ ਵੀ ਉਹਦੀ ਆਵਾਜ਼ ਵੀ ਕੁਛ ਬੰਦ ਕਰਦੇ ਜਾਂ ਕੁਛ ਮੰਨ ਲਓ ਲੋਕਾਂ ਨੂੰ ਇਹ ਸੀ ਵੀ ਅਸੀਂ ਇਸ ਬਾਰੇ ਕੁਛ ਕਹੀਏ ਕਿ ਉਹ ਸਬੂਤ ਨਹੀਂ ਕੋਈ ਦਿੰਦੇ ਸੀ।
ਹੂੰ। ਸਬੂਤ ਨਹੀਂ ਦਿੰਦੇ ਸੀ ਕੋਈ।
ਤੇ ਇਹ ਮਤਲਬ ਉਸ ਤੋਂ ਬਾਅਦ ਜਿਹੜਾ ਇਤਿਹਾਸ ਆ, ਇਹ ਭਾਸ਼ਾ ਵਿਭਾਗ ਪੰਜਾਬ ਵਾਲੇ ਆਏ, ਮੇਰੇ ਫਾਦਰ ਸਾਹਿਬ ਪਹਿਲੇ ਦਿਨ ਤੋਂ ਹੀ ਮਤਲਬ ਇਤਿਹਾਸ ਬਾਰੇ ਜਾਣਕਾਰੀਆਂ ਰੱਖਦੇ ਸੀ ਕਿ ਉਹ ਇਹ ਲਾਹੌਰ ਉੱਧਰ ਪੜ੍ਹੇ ਹੋਏ ਸੀ।
ਹੂੰ। ਹੂੰ। ਹੂੰ।
ਤੇ ਇਹਨਾਂ ਨਾਲ ਇਹਨਾਂ ਦੀ ਮੁਲਾਕਾਤ ਹੋਈ ਭਾਸ਼ਾ ਵਿਭਾਗ ਦੀ।
ਹੂੰ। ਹੂੰ।
ਇਹਨਾਂ ਨੇ ਨਾਲ ਫਿਰ ਕੇ ਇੱਕ ਲਾਲ ਸਿੰਘ ਸਰਪੰਚ ਸੀ ਉਸ ਸਮੇਂ, ਜੋ ਸੁਰਗਵਾਸ ਹੋ ਚੁੱਕੇ ਨੇ, ਇਹਨਾਂ ਨੇ ਦੋ ਤਿੰਨ ਬੰਦਿਆਂ ਨੇ ਮਿਲ ਕੇ ਸਾਰੇ ਪਿੰਡ ਦੀ ਇਤਿਹਾਸ ਲਿਖਿਆ ਉਹਨਾਂ ਨੂੰ।
ਹੂੰ। ਜੀ। ਗੋਸਲ ਸਾਹਿਬ, ਜੇਕਰ ਗੱਲ ਕਰ ਲਈਏ ਤਾਂ ਅ, ਮਹਾਰਾਜਾ ਰਣਜੀਤ ਸਿੰਘ ਦੇ ਨਾਨਕੇ ਕਿਹੜੇ ਪਰਿਵਾਰ ਚ ਹੋਏ ਨੇ, ਉਹਨਾਂ ਬਾਰੇ ਕੁਝ ਜਾਣਨਾ ਚਾਹੁੰਦੇ ਹਾਂ।
ਇਹ ਰਾਜਾ ਗਜਪਤ ਸੀ ਜਿਹੜਾ,
ਹੂੰ।
ਉਸ ਦੇ ਕੁੜੀ ਜੰਮੀ ਸੀ ਮਾਤਾ ਰਾਜ ਕੌਰ,
ਅ, ਗਜਪਤ ਦੇ
ਰਾਜ ਦੇ ਗਜਪਤ ਦੀ ਧੀ ਸੀ, ਧੀ ਸੀ।
ਧੀ ਸੀ। ਹੂੰ।
ਉਸ ਧੀ ਨੂੰ ਅੱਗੇ ਇਹ ਸੀ ਵੀ ਜਦੋਂ ਕੋਈ ਕੁੜੀ ਜੰਮ ਪੈਂਦੀ ਤਾਂ ਰਾਜੇ ਵੀ ਆਪਦੀ ਨੀਵਾਂ ਹੋਣ ਦੀ ਬਜਾਏ ਉਸ ਬੱਚਿਆਂ ਨੂੰ ਜਾਂ ਤਾਂ ਮਾਰ ਦਿੰਦੇ ਸੀ ਜਾਂ ਉਹ ਘੜੇ 'ਚ ਪਾ ਕੇ ਦੱਬ ਦਿੰਦੇ ਸੀ।
ਹੂੰ। ਹੂੰ। ਹੂੰ।
ਤਾਂ ਉਸ ਟਾਈਮ ਕੀ ਹੋਇਆ, ਜਦੋਂ ਰਾਜਾ ਗਜਪਤ ਦੇ ਘਰ ਬੱਚੀ ਪੈਦਾ ਹੋਈ ਤਾਂ ਇੱਕ ਫੋਟੋ ਆ ਭਾਸ਼ਾ ਬਾਬਾ ਬੁਰਜ ਦੀ ਉੱਪਰਲੀ ਫੋਟੋ, ਇਸ ਦੇ ਆ ਹੇਠਲੇ ਪਾਸੇ ਕਿਲੇ ਦੇ ਬਾਹਰਲੇ ਪਾਸੇ ਬਾਹਰਲਾ ਏਰੀਆ ਵੀ ਇਹਨਾਂ ਦਾ ਕਵਰ ਕੀਤਾ ਹੋਇਆ ਸੀ।
ਹੂੰ। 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 ਉੱਪਰਲੇ ਹੂੰ। ਹੂੰ। ਹੂੰ।
ਉੱਥੇ ਇਹਨਾਂ ਨੇ ਮੱਟ ਦੇ ਵਿੱਚ ਇੱਕ ਪਾ ਕੇ ਉਸ ਬੱਚੀ ਨੂੰ ਗੁੜ ਲਾ ਕੇ ਮਾਤਾ ਰਾਜ ਕੌਰ ਨੂੰ ਦੱਬਤਾ।
ਰ- ਮਾਤਾ ਰਾਜ ਕੌਰ। ਹੂੰ।
ਇੱਥੇ ਇੱਥੇ ਸੰਤ ਬੁੱਢ ਆ ਆਪਣੇ ਸੀ ਇਹਦੇ,
ਇਹ ਯਾਨੀ ਕਿ ਗੋਸਲ ਸਾਹਿਬ ਆਖਿਆ ਜਾਵੇ ਤਾਂ ਰਾਜਾ ਗਜਪਤ ਅ, ਜੋ ਹੋਏ ਨੇ, ਉਹ ਮਹਾਰਾਜਾ ਰਣਜੀਤ ਸਿੰਘ ਦੇ ਨਾਨਾ ਹੋਏ।
ਹਾਂਜੀ, ਨਾਨਾ ਜੀ, ਨਾਨਾ ਹੋਏ ਨੇ।
ਨਾਨਾ ਹੋਏ। ਹੂੰ।
ਤੇ ਉਸ ਟਾਈਮ ਮੰਨ ਲਵੇ ਜਦੋਂ ਮਹਾ ਸਿੰਘ ਨੂੰ ਉਸ ਤੋਂ ਬਾਅਦ
ਹੂੰ।
ਇਹ ਬੱਚੀ ਮਤਲਬ ਜਨਮ ਲੈਣ ਤੋਂ ਪਹਿਲਾਂ ਘੜੇ ਹੀ ਦੱਬਤੀ ਸੀ।
ਕੜੇ ਦਾ ਪਤੀ।
ਇੱਥੇ ਬੁੱਢ ਆਪਣੇ ਸਮਾਧ ਬਣੀ ਹੋਈ ਆ ਉਹਨਾਂ ਦੀ, ਇੱਥੇ ਸੰਤ ਰਹਿੰਦੇ ਸੀ।
ਹੂੰ। ਹੂੰ।
ਮੈਂ ਵੈਸੇ ਥੋੜਾ ਟਾਈਮ ਲੱਗੂ, ਇਸ ਕਰਕੇ ਨਾਮ ਨਹੀਂ ਲੈਣਾ, ਉਹਦੀ ਸਮਾਧ ਦਾ ਇੱਥੇ ਹੈ ਹੀ ਟਾਈਮ ਆ, ਉਹਦੀ ਮਾਨਤਾ ਹੁੰਦੀ ਆ।
ਹੂੰ। ਠੀਕ ਹੈ। ਹੂੰ।
ਉਹ ਇਹਨਾਂ ਦੇ ਸਰਦਾਰਾਂ ਦੇ ਰੋਟੀ ਲੈਣ ਜਾਂਦਾ ਸੀ, ਰਾਜਿਆਂ ਦੇ ਰਾਜੇ ਉਹਨੂੰ ਰੋਟੀ ਦਿੰਦੇ ਸੀ,
ਹੂੰ। ਸੰਤ ਮਹਾਂਪੁਰਸ਼ਾਂ ਨੂੰ।
ਸੰਤ ਮਹਾਂਪੁਰਸ਼ਾਂ ਨੂੰ।
ਹੂੰ।
ਉਹਨਾਂ ਨੇ ਆ ਕੇ ਕਿਹਾ ਵੀ ਭਾਈ ਅੱਜ ਅਸੀਂ ਇਸ ਤੋਂ ਰੋਟੀ ਨਹੀਂ ਲੈਣੀ, ਵੀ ਪਹਿਲਾਂ ਤੁਸੀਂ ਜਿਹੜੀ ਉਹ ਬੱਚੀ ਦੱਬੀ ਆ ਉਹਨੂੰ ਘੜੇ ਚੋਂ ਕੱਢੋ।
ਹੂੰ। ਹੂੰ। ਹੂੰ।
ਤੇ ਕਹਿੰਦੇ ਜੀ ਤੁਹਾਨੂੰ ਕਿਵੇਂ ਪਤਾ? ਕਹਿੰਦੇ ਭਾਈ ਇਸ ਬੱਚੀ ਦੇ ਪੇਟੋਂ ਜਿਹੜਾ ਬੱਚਾ ਪੈਦਾ ਹੋਣਾ ਉਹ ਇਸ ਦੁਨੀਆ ਦਾ ਇੱਕ ਬਹੁਤ ਵੱਡਾ ਰਾਜਾ ਹੋਣਾ, ਇਸ ਕਰਕੇ ਅਸੀਂ ਰਾਤ ਦੇ ਉੱਠੇ ਹਾਂ ਵੀ ਪਹਿਲਾਂ ਬੱਚੀ ਨੂੰ ਉਠਾਓ।
ਹੂੰ। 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 ਹੂੰ।
ਜੋ ਘੜੇ ਚੋਂ ਬੱਚੀ ਕੱਢੀ, ਬੱਚੀ ਸਹੀ ਸਲਾਮਤ ਪੈਰ ਦਾ ਗੁੱਠਾ ਮੂੰਹ ਚ ਲੈ ਕੇ ਚੂਸ ਰਹੀ ਸੀ।
ਹੂੰ। ਹੂੰ।
ਕਹਿੰਦੇ ਉਸ ਬੱਚੀ ਦੀ ਬ- ਪਾਲਣ ਪੋਸ਼ਣ ਕੀਤਾ ਗਿਆ।
ਹੂੰ। ਹੂੰ। ਹੂੰ।
ਤਾਂ ਉਹ ਜਿਹੜੀ ਇਹਨਾਂ ਬਾਹਰ ਕਿਲੇ ਦੇ ਬਾਹਰ ਹੁਣ ਸੜਕ ਦੇ ਉੱਪਰ ਕੋਠੀ ਹੈ ਇੱਕ ਬਹੁਤ ਵੱਡੀ, ਉਹਦੇ ਦੋਨੇ ਪਾਸੇ ਪਿੰਡ ਦੇ ਬਾਗ ਲਵਾਏ ਹੋਏ ਸੀ ਮਹਾਰਾਜਾ ਗਜਪਤ ਦੇ, ਅ- ਅਮਰੂਦਾਂ ਦੇ, ਅੰਬਾਂ ਦੇ, ਜੋ ਕਿ ਹੁਣੀ ਪੰਦਰਾਂ ਤੋਂ ਵੀਹ ਸਾਲ ਹੋਏ ਨੇ ਪੱਟੇ ਗਏ ਨੇ।
ਹੂੰ। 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 ਗਜਪਤ ਨੇ। ਹੂੰ। ਪੱਟੇ ਗਏ।
ਹੁਣ ਥਈਓ ਹੈ ਜੋ ਕੋਠੀ ਹੈ ਜੇ ਕਾਇਮ ਆ ਸਾਰੀ ਇਸ ਤਰ੍ਹਾਂ ਪਿੰਡ ਦੇ ਵਿੱਚ।
ਹੂੰ। ਹੂੰ। ਹੂੰ।
ਤਾਂ ਮਹਾਰਾਜਾ ਰਣਜੀਤ ਸਿੰਘ ਦੀ ਜ- ਤੋਂ ਪਹਿਲਾਂ ਮਹਾਰਾਜਾ ਮਹਾ ਸਿੰਘ ਉਹਨਾਂ ਦੇ ਪਿਤਾ ਸੀ ਜਿਹੜੇ, ਉਹਨਾਂ ਨਾਲ ਉੱਥੇ ਵਿਆਹ ਕੀਤਾ ਸੀ ਲਾਹੌਰ ਦੇ ਵਿੱਚ ਉੱਧਰ।
ਹੂੰ। ਲਾਹੌਰ ਦੇ ਵਿੱਚ।
ਇਹਨੇ ਉਹਨਾਂ ਨੇ ਰਿਹਾਇਸ਼ ਮਹਾ ਸਿੰਘ ਗੁਜਰਾਂਵਾਲੇ ਲਿਖੀ ਸੀ।
ਹੂੰ।
ਜਿੰਨੇ ਕੇ ਲੇਖਕਾਰ ਨੇ ਉਹ ਸਾਰੇ ਇਹਨਾਂ ਜਨਮ ਸਥਾਨ ਗੁਜਰਾਂਵਾਲਾ ਲਿਖ ਰਹੇ।
ਹੂੰ।
ਤਾਂ ਇਸ ਦਾ ਬਹੁਤ ਕਈ ਵਾਰ ਚਰਚਾ ਹੋਈ।
ਹੂੰ।
ਤਾਂ ਮੇਰੇ ਫਾਦਰ ਸਾਹਿਬ ਨੇ ਇਹ ਭਾਸ਼ਾ ਵਿਭਾਗ ਵਾਲਿਆਂ ਨੂੰ ਉਸ ਵੇਲੇ ਲਾਇਬ੍ਰੇਰੀ ਚੋਂ ਕਿਤਾਬਾਂ ਕੱਢ ਕੇ ਕਈ ਮਤਲਬ ਦਿਖਾਈਆਂ ਵੀ ਇਹ ਜੀ ਪਹਿਲੀ ਬੱਚੀ ਤੀ ਜਿਹੜੀ ਉਹਦਾ ਜਦੋਂ ਜਨਮ ਕਿਸੇ ਬੱਚੇ ਨੇ ਲੈਣਾ ਹੁੰਦਾ ਸੀ ਉਹ ਆਪਦੇ ਪਿੰਡ ਆਉਂਦੀ ਸੀ।
ਹੂੰ। ਹੂੰ। ਹੂੰ।
ਉਹਨਾਂ ਨੇ ਉਹ ਸਬੂਤ ਵੀ ਬਹੁਤ ਦਿਖਾਏ।
ਹੂੰ।
ਇਸ ਬੁਰਜ ਦੇ ਵਿੱਚ ਉਹਨਾਂ ਨੇ ਦਿਖਾਇਆ ਵੀ ਆ ਚੜਾ ਕੇ, ਇਹ ਵਿੱਚੋਂ ਮਿੱਟੀ ਦਾ ਭਰਿਆ ਹੋਇਆ, ਆਲੇ ਦੁਆਲੇ ਇੱਟਾਂ ਦੀ ਕੰਧ ਬਣ ਕੇ ਛੱਤ ਬਣੀ ਹੋਈ ਆ।
ਹੂੰ। ਹੂੰ। ਹੂੰ।
ਉਸ ਟਾਈਮ ਮੈਂ ਵੀ ਖੁਦ ਜਾ ਕੇ ਦੇਖਿਆ ਉਸ ਦੇ ਵਿੱਚ, ਤਾਂ ਇੱਕ ਪਲੰਘ ਲਾ ਲਓ ਜਿਸ ਨਮਾਜ਼ ਦਾ ਬਣਿਆ ਹੋਇਆ ਉਹ ਪਿਆ ਸੀ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਇਹਨਾਂ ਨੇ ਉਹ ਸਾਰੀਆਂ ਚੀਜ਼ਾਂ ਸਰਵੇ ਕਰਨ ਤੋਂ ਬਾਅਦ ਗਾਇਬ ਕਰ ਦਿੱਤੀਆਂ।
ਹੂੰ।
ਤਾਂ ਕੀ ਹੋਇਆ ਉਸ ਤੋਂ ਬਾਅਦ? ਮਹਾਰਾਜਾ ਜਿਹੜਾ ਮਹਾ ਸਿੰਘ ਸੀ ਉਹ ਉੱਥੇ ਲੜਾਈ ਚੱਲ ਰਹੀ ਸੀ ਉਸ ਸਮੇਂ 'ਚ, ਜਦੋਂ ਇਹਦੇ ਮਾਤਾ ਰਾਜ ਕੌਰ ਦੇ ਬੱਚਾ ਪੈਦਾ ਹੋਣਾ ਸੀ।
ਹੂੰ। ਹੂੰ। ਹੂੰ।
ਤਾਂ ਉੱਥੇ ਇਹ ਇਤਿਹਾਸਕਾਰ ਕੁਛ ਲਿਖਦੇ ਨੇ ਕਿਤਾਬਾਂ ਦੇ ਵਿੱਚ, ਤੇ ਰਾਜੇ ਦੇ ਕਈ ਰਾਣੀਆਂ ਸਨ।
ਹੂੰ। ਹੂੰ।
ਇੱਕ ਮੁਸਲਮਾਨੀ ਨਾਲ ਮਤਲਬ ਜ਼ਿਆਦਾ ਚੰਗਾ ਸਮਝਦੇ ਤੇ ਉਹਨੂੰ, ਉਹ ਵੀ ਉੱਥੇ ਕਿਲ੍ਹੇ 'ਚ ਰਹਿੰਦੀ ਸੀ।
ਹੂੰ। ਹੂੰ।
ਤਾਂ ਇਹਨਾਂ ਦੀ ਮਾਤਾ ਰਾਜ ਕੌਰ ਸੀ, ਜਿਹੜੀ ਪਿੰਡ ਬਡਰੁੱਖਾਂ ਦੀ ਕੁੜੀ ਸੀ ਗਜਪਤ ਦੀ।
ਹੂੰ।
ਤਾਂ ਉਹਦੀ ਸੱਸ ਨੇ, ਮਹਾ ਸਿੰਘ ਦੀ ਮਤਲਬ ਘਰ ਆਈ ਨੇ, ਉਹਨੂੰ ਕਿਹਾ ਵੀ ਭਾਈ ਲੜਾਈ ਲੱਗੀ ਹੋਈ ਆ ਤੇ ਇਹ ਤੇਰੀਆਂ ਸੌਂਕਣਾਂ ਤੈਨੂੰ ਬੱਚੇ ਨੂੰ ਖਰਾਬ ਕਰਨਗੀਆਂ, ਵੀ ਤੂੰ ਪਿੰਡ ਚਲੀ ਜਾ ਆਪਦੇ।
ਹੂੰ। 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 ਪੇਕੇ ਚ ਵਗ ਜਾ।
ਪੇਕੇ ਚਲੀ ਜਾ।
ਹੂੰ।
ਕਈ ਕਿਤਾਬਾਂ 'ਚ ਤਾਂ ਇਹ ਦੇ ਵੀ ਰਹੇ ਨੇ ਕਿ ਵੀ ਉਹ ਜਿਹੜੀ ਮੁਸਲਮਾਨੀ ਸੀ, ਉਹਨਾਂ ਨੇ ਇਹਨਾਂ ਨੇ ਇਹਦੀ ਸੱਸ ਨੇ ਉਹਨੂੰ ਉੱਤੋਂ ਸਿੱਟਤਾ, ਵੀ ਰਾਜਾ ਗੁੱਸੇ ਹੋਊ, ਵੀ ਉਹਦੇ ਕਰਕੇ ਇਹਨੂੰ ਇੱਥੇ ਪਿੰਡ ਭੇਜਤਾ ਵੀ ਇਹਦਾ ਨਾਂ ਨਾ ਆਵੇ।
ਹੂੰ। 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 ਨੌ ਨਾਲ।
ਇੱਥੇ ਆ ਕੇ ਬੱਚਾ ਪੈਦਾ ਹੋਇਆ ਮਹਾਰਾਜਾ ਰਣਜੀਤ ਸਿੰਘ।
ਹੂੰ।
ਤੇ ਉਸ ਸਮੇਂ ਉਹਨਾਂ ਦੀ ਲੜਾਈ ਚੱਲਦੀ ਸੀ। ਉਹ ਦੋ ਤਿੰਨ ਸਾਲਾਂ ਤੋਂ ਬਾਅਦ ਇਹ ਜਦੋਂ ਮਤਲਬ ਸਾਲ ਤੋਂ ਬਾਅਦ ਲੜਾਈ ਖਤਮ ਹੋਈ, ਤਾਂ ਮਹਾ ਸਿੰਘ ਨੇ ਆ ਕੇ ਪੁੱਛਿਆ, ਕਹਿੰਦੇ ਜੀ ਉਹ ਬੱਚਾ ਜੰਮਣ ਵਾਸਤੇ ਉੱਥੇ ਪਿੰਡ ਪੇਕੇ ਭੇਜਤੀ ਸੀ, ਇਸ ਦਾ ਕਰਕੇ ਉਹ ਜਿਹੜੀ ਮੁਸਲਮਾਨੀ ਸੀ ਉਹਦੇ ਨਾਰਾਜ਼ ਹੋ ਕੇ ਵੀ ਉਹ ਕਿਵੇਂ ਮਰੀ, ਕੀ ਹੋਇਆ, ਉਹ ਗੁੱਸੇ 'ਚ ਆਇਆ ਨਾ ਇੱਥੇ।
ਹੂੰ। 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 ਹੂੰ।
ਉਹ ਤਿੰਨ ਚਾਰ ਸਾਲਾਂ ਤੋਂ ਬਾਅਦ ਇਹਨਾਂ ਨੂੰ ਲੈ ਕੇ ਗਿਆ ਇੱਥੋਂ, ਲੈ ਕੇ ਗੁਜਰਾਤ ਗਏ।
ਹੂੰ।
ਗੁਜਰਾਤ ਆਏ ਕਰਕੇ ਲਿਜਾਣ ਕਰਕੇ ਇਹਨਾਂ ਨੂੰ ਜਨਮ ਸਥਾਨ ਜਿਹੜੇ ਲਿਖਾਰੀ ਨੇ ਇੱਕ ਦੂਜੇ ਦੀ ਰੀਸ ਨਾਲ ਲਿਖੀ ਜਾਂਦੇ।
ਹੂੰ।
ਉਸ ਤੋਂ ਬਾਅਦ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਸਥਾਨ ਬਾਰੇ ਆ, ਇਹ ਇੱਕ ਬਡਰੁੱਖਾਂ ਪਿੰਡ ਦੀ
ਹੂੰ। ਹੂੰ।
ਕਿਤਾਬਾਂ ਦੇ ਚ ਲਾਇਬ੍ਰੇਰੀ ਦੇ ਵਿੱਚੋਂ ਜੋ ਕਿਤਾਬਾਂ ਪਈਆਂ ਨੇ, ਕੋਹਲੀ ਸਾਹਿਬ ਦੀ ਕੋਈ ਕਿਤਾਬ ਲਿਖੀ ਹੋਈ ਆ,
ਹੂੰ। ਹੂੰ।
ਤੇ ਇੱਕ ਆਪਣੇ ਨਾਭਾ ਦੇ
ਹੂੰ।
ਉਹ ਪੰਜਾਬੀ ਦੇ ਲੇਖਕਾਰ ਹੋਏ ਨੇ, ਮਤਲਬ
ਹੂੰ।
ਉਸਦਾ ਮੇਰੇ ਨਾਂ ਹੁਣ ਮਾੜਾ ਚੇਤੇ ਨਹੀਂ ਹੈ, ਬਹੁਤ ਆਪਣੇ ਪੰਜਾਬੀ ਦੇ ਸ਼ੁੱਧ ਪੰਜਾਬੀ ਲੇਖਕਾਰ ਉਹੀ ਹੋਏ ਨੇ।
ਹੂੰ। ਹੂੰ।
ਉਹਨਾਂ ਨੇ ਉਹਨਾਂ ਨੇ ਵੀ ਪਿੰਡ ਬਡਰੁੱਖਾਂ ਦਾ ਜਨਮ ਸਥਾਨ ਦਿਖਾਇਆ ਹੋਇਆ।
ਗੋਸਲ ਸਾਹਿਬ, ਜੇਕਰ ਗੱਲ ਕਰ ਲਈਏ ਅਹ, ਮਹਾਰਾਜਾ ਗਜਪਤ, ਅਹ, ਮਹਾਰਾਜਾ ਹੀਰਾ ਸਿੰਘ ਤੇ ਮਹਾਰਾਜਾ ਰਣਜੀਤ ਸਿੰਘ, ਪਿੰਡ ਤਿੰਨੋਂ ਪਿੰਡ ਦੇ ਨਾਲ ਸੰਬੰਧਿਤ ਨੇ, ਬਡਰੁੱਖਾਂ ਪਿੰਡ ਦੇ ਨਾਲ।
ਹਾਂਜੀ, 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 ਹਾਂਜੀ।
ਜੇਕਰ ਹੋਰ ਕੀ ਗੱਲ, ਹੋਰ ਕੀ ਖਾਸ ਆ ਪਿੰਡ ਦੇ ਵਿੱਚ?
ਇਹਦੇ ਖਾਸੀਅਤ ਤਾਂ ਇਹ ਆ, ਇੱਕ ਮਹਾਰਾਜਾ ਹੀਰਾ ਸਿੰਘ ਦਾ ਪੁੱਤ ਸੀ ਜਿਹੜਾ, ਉਹ ਰਾਜਾ ਰਿਪੁਦਮਨ ਸਿੰਘ ਰਾਜ ਗੱਦੀ ਤੇ ਬੈਠਿਆ।
ਹੂੰ। ਹੂੰ। ਹੂੰ।
ਉਹ ਸੰਤ ਮਹਾਰਾਜਾ ਆਤਰ ਸਿੰਘ ਜੀ ਜਦੋਂ ਇੱਥੇ
ਹੂੰ।
ਮਸਤੂਆਣਾ ਸਾਹਿਬ ਆਏ ਹਜ਼ੂਰ ਸਾਹਿਬ ਤੋਂ, ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤਾ ਵੀ ਭਾਈ ਤੂੰ ਜਾ ਕੇ ਮਾਲਵੇ ਦੇ ਵਿੱਚ, ਕਿਉਂ ਸੰਤ ਅਤਰ ਸਿੰਘ ਦਾ ਬਹੁਤ ਲੰਬਾ ਇਤਿਹਾਸ ਆ, ਵੱਡੀ ਜੀਵਨੀ ਆ, ਇਸ ਕਰਕੇ ਮੈਂ ਥੋੜਾ ਸੰਖੇਪ 'ਚ ਦੱਸਣਾ ਚਾਹੁੰਦਾ।
ਹੂੰ। ਹੂੰ। ਹੂੰ।
ਤਾਂ ਉੱਥੋਂ ਹਜ਼ੂਰ ਸਾਹਿਬ ਤੋਂ ਉਹਨਾਂ ਨੂੰ ਬਚਨ ਲੈ ਕੇ ਸੰਤ ਅਤਰ ਸਿੰਘ ਜੀ ਇਹ ਮਾਲਵੇ ਦੀ ਧਰਤੀ ਇੱਥੇ ਆ ਗਏ। ਉਹਨਾਂ ਦਾ ਪਿੰਡ ਚੀਮਾ ਸੰਤਾਂ ਦਾ।
ਹੂੰ। ਠੀਕ ਹੈ।
ਉੱਥੋਂ ਛੇ ਸਾਲ ਦੀ ਉਮਰ 'ਚ ਪਹਿਲਾਂ ਉਰੇ ਆਏ ਸੀ, ਉਸ ਤੋਂ ਬਾਅਦ ਫਿਰ ਫੌਜ ਚਲੇ ਗਏ।
ਹੂੰ। ਹੂੰ।
ਇੱਥੇ ਪਿੰਡ ਦੇ ਬੰਦਿਆਂ ਨੇ ਸੰਤਾਂ ਜੀ ਨੂੰ ਰਿਸ਼ਤਾ ਕਰਤਾ।
ਬਡਰੁੱਖਾਂ ਮਿਲਦੇ ਨੇ।
ਪਿੰਡ ਬਡਰੁੱਖਾਂ ਨੇ।
ਹੂੰ।
ਜਦੋਂ ਫੌਜ ਸੀ ਉਹਨਾਂ ਨੇ ਵਿਆਹ ਕਰਾਉਣ ਤੋਂ ਮਨਾ ਕਰਤਾ।
ਹੂੰ।
ਇਸ ਕਰਕੇ ਸੰਤ ਜੀ ਇੱਥੇ ਮਸਤੂਆਣਾ ਜਦੋਂ ਮਾਲ ਉੱਥੋਂ ਹਜ਼ੂਰ ਸਾਹਿਬ ਤੋਂ ਵਾਪਸ ਮੁੜੇ ਨੇ, ਉਹਨਾਂ ਨੇ ਰਾਵਲਪਿੰਡੀ ਪਹਿਲਾਂ ਤਿੰਨ ਮਹੀਨੇ, ਫਿਰ ਛੇ ਮਹੀਨੇ, ਨੌ ਮਹੀਨੇ ਤਪ ਕੀਤਾ।
ਹੂੰ।
ਉਸ ਤੋਂ ਬਾਅਦ ਜਦੋਂ ਇਹ ਮਾਲਵੇ ਦੇ ਵਿੱਚ ਉਰੇ ਆਏ ਨੇ, ਤਾਂ ਉਹਨਾਂ ਸਭ ਤੋਂ ਵਧੀਆ ਨੇੜੇ ਆਪਦੇ ਪਿੰਡ ਦੇ ਸਥਾਨ ਤੇ ਬਾਬਾ ਬਿਸ਼ਨ ਸਿੰਘ ਕਾਂਝਲਾ ਨਾਲ ਮੁਲਾਕਾਤ ਹੋਈ, ਜੋ ਕਿ ਉਹਨਾਂ ਦੇ ਇੱਕ ਗੁਰਮੁਖ ਦੱਸਦੇ ਨੇ।
ਹੂੰ। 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 ਹੂੰ।
ਇੱਥੇ ਇੱਕ ਰਾਜਾ ਅ, ਸਾਧੂ ਆਪਣੇ ਕਹਿ ਲਈਏ, ਸੰਤ ਕਹਿ ਲਈਏ, ਜਗਪਤ ਸਿੰਘ ਮਸਤੂਆਣਾ ਰਹਿੰਦੇ ਸੀ।
ਹੂੰ। ਹੂੰ। ਹੂੰ।
ਝਿੜਾ ਸੀ ਇੱਥੇ ਇੱਕ ਬੀੜ ਸੀ, ਜਾਣੀ ਕਿ ਜੰਗਲ ਮਨ।
ਹੂੰ। ਜੰਗਲ ਸੇ।
ਹਾਂਜੀ।
ਹੂੰ।
ਉਸ ਥਾਂ ਤੇ ਜਿੱਥੇ ਅੰਗੀਠਾ ਸਾਹਿਬ ਹੁਣ ਬਣਿਆ ਹੋਇਆ, ਅੰਗੀਠਾ ਸਾਹਿਬ, ਉੱਥੇ ਇੱਕ ਟੋਭਾ ਸੀ।
ਗੁਰਦੁਆਰਾ ਅੰਗੀਠਾ ਸਾਹਿਬ ਬਣਿਆ। ਹੂੰ।
ਉਸ ਦੇ ਕੰਢੇ ਦੇ ਉੱਤੇ ਉਹ ਜਗਤ ਸਿੰਘ ਨੇ ਆਪਦਾ ਇੱਕ ਡੇਰਾ ਬਣਾ ਲਿਆ ਸੀ। ਉਸ ਟਾਈਮ ਰਾਜਾ ਹੀਰਾ ਸਿੰਘ ਦਾ ਉੱਥੇ ਰਾਜ ਸੀ।
ਹੂੰ।
ਇਹ ਮਸਤੂਆਣਾ ਤੇ ਬਹਾਦਰਪੁਰ ਜਿਹੜੇ ਦੋ ਸਾਂਝੇ ਨੇ, ਬਹਾਦਰਪੁਰ ਨਾਭਾ ਹੀਰਾ ਸਿੰਘ ਦੀ ਰਿਆਸਤ ਸੀ ਤੇ ਬਡਰੁੱਖਾਂ ਪਿੰਡ ਜਿਹੜਾ ਬਣਿਆ, ਇਹ ਬਦਰੂ ਖਾਨ ਤੋਂ ਮੋੜੀ ਗੱਡਣ ਤੋਂ ਬਾਅਦ ਬਡਰੁੱਖਾਂ ਨਾਂ ਦਿੱਤਾ ਗਿਆ।
ਹੂੰ। ਹੂੰ। ਹੂੰ।
ਬਦਰੂ ਖਾਨ ਨੇ ਮੋੜੀ ਗੱਡੀ ਸੀ ਸਭ ਤੋਂ ਪਹਿਲਾਂ ਪਿੰਡ।
ਯਾਨੀ ਕਿ ਬਦਰੂ ਖਾਨ ਤੋਂ ਬਡਰੁੱਖਾਂ ਨਾਮ ਰੱਖਿਆ ਗਿਆ।
ਬਡਰੁੱਖਾਂ ਨਾਮ ਬਡਰੁੱਖਾਂ ਦਾ ਬਣਿਆ,
ਇੱਕ ਇਨਸਾਨ ਦੇ ਨਾਂ ਤੋਂ ਬਡਰੁੱਖਾਂ ਹੂੰ।
ਬਡਰੁੱਖਾਂ ਬਣਾਇਆ ਗਿਆ। ਤਾਂ ਇਹ ਸੰਤਾਂ ਨੇ ਮਤਲਬ ਜਦੋਂ ਹੀ ਉੱਥੇ ਮਸਤੂਆਣਾ ਸਾਹਿਬ ਬਣਾਉਣ ਲੱਗੇ, ਉਸ ਤੋਂ ਪਹਿਲਾਂ ਜੈਤ ਸਿੰਘ ਨੂੰ ਹਟਾਤਾ ਇਹਨਾਂ ਨੇ ਵੀ ਇਹ ਡਾਕੂ ਆ, ਇੱਥੇ ਨਹੀਂ ਹਨ।
ਹੂੰ।
ਲੋਕਾਂ ਨੇ ਬਹਾਦਰਪੁਰ ਦੇ ਸ਼ਿਕਾਇਤ ਕਰਤੀ ਹੀਰਾ ਸਿੰਘ ਲਵੇ, ਤਾਂ ਉਹਨੇ ਚਿਖਾ ਬਣਾ ਕੇ ਉੱਥੇ ਜਿਉਂਦਾ ਸੜ ਗਿਆ ਸੀ।
ਹੂੰ। ਹੂੰ। ਹੂੰ।
ਜਦੋਂ ਮਸਤੂਆਣਾ ਸਾਹਿਬ ਸੰਤ ਆਏ ਨੇ, ਸਮਾਨ ਇਕੱਠਾ ਕਰਕੇ ਡੇਰਾ ਬਣਾਉਣ ਲੱਗੇ, ਤਾਂ ਹੀਰਾ ਸਿੰਘ ਦੇ ਪੁਲਿਸ ਵਾਲੇ ਬੰਦਿਆਂ ਨੇ ਇਹਨਾਂ ਨੂੰ ਉੱਥੋਂ ਹਟਾਤਾ।
ਹੂੰ। ਹੂੰ।
ਇਹਨਾਂ ਸਮਾਨ ਲੱਦ ਲਿਆ। ਸਮਾਨ ਲੱਦ ਕੇ ਜਦੋਂ ਮੁੜਨ ਚੱਲੇ ਉੱਥੇ ਕਾਂਝਲੇ ਨੂੰ, ਤਾਂ ਪਿੰਡ ਬਡਰੁੱਖਾਂ ਦੀ ਸੰਗਤ ਦੇ ਇੱਕ ਢਾਲੀ ਵਾਲਾ ਮਾਈ ਸੀ ਸੇਵਾਦਾਰ, ਉਹਨੇ ਆਈ ਕਿਹਾ ਵੀ ਸੰਤਾਂ ਨੂੰ ਵੀ ਤੁਸੀਂ ਜਾਓ ਨਾ, ਮੈਂ ਆਪਦੀ ਇਹ ਜ਼ਮੀਨ ਦਿੰਦੀ ਹਾਂ।
ਹੂੰ। ਹੂੰ। ਹੂੰ।
ਉਹਨੇ ਆਪਦੇ ਘਰ ਦੇ ਨਾਲ ਰਾਏ ਕਰਕੇ ਸੱਤਰ ਵਿੱਘੇ ਜ਼ਮੀਨ ਸੰਤ ਦੇ ਨਾਂ ਲਵਾ ਦਿੱਤੀ, ਜਿਸ ਥਾਂ ਤੇ ਅੱਜ ਕੱਲ੍ਹ ਗੁਰਦੁਆਰਾ ਤੇ ਕਾਲ ਕਾਲਜ ਤੇ ਬੁੰਗਾ ਸਾਹਿਬ ਤੇ ਮਾਤਾ ਗੁਰਦੁਆਰਾ ਸਾਹਿਬ ਬਣੇ ਹੋਏ ਨੇ।
ਹੂੰ। ਹੂੰ। ਹੂੰ।
ਇਸ ਇਤਿਹਾਸ ਦੇ ਵਿੱਚ।
ਜੀ।
ਮਸਤੂਆਣੇ ਨਾਲ ਤੇ ਬਡਰੁੱਖਾਂ ਦਾ ਬਹੁਤ ਗੂੜਾ ਸੰਬੰਧ ਆ, ਕਿਉਂਕਿ ਪਹਿਲਾਂ ਤਾਂ ਉਹਨਾਂ ਦਾ ਇੱਥੇ ਮੰਗਣੇ ਦੇ ਨਾਲ ਸੰਬੰਧ ਸੀ, ਦੂਜਾ ਆਉਂਦੇ ਜਾਂਦੇ ਸਭ ਤੋਂ ਵੱਧ ਦੀਵਾਨ ਮਸਤ ਬਡਰੁੱਖਾਂ ਚ ਲਾਉਂਦੇ ਸੀ।
ਹੂੰ। ਹੂੰ। ਬਡਰੁੱਖਾਂ ਚ ਲਾਉਂਦੇ।
ਹਾਂ, ਇੱਕ ਸੰਗਰੂਰ ਤੋਂ ਜਦੋਂ ਆਉਂਦੇ ਜਾਂਦੇ ਸੀ, ਰਾਹ 'ਚ ਪੜਾਅ ਸਾਹਿਬ ਆਉਂਦਾ, ਉੱਥੇ ਠਹਿਰਦੇ ਸੀ, ਉੱਥੇ ਵੀ ਦੀਵਾਨ ਲਾਉਂਦੇ ਰਹੇ ਨੇ।
ਹੂੰ। ਹੂੰ।
ਪਿੰਡ ਬਡਰੁੱਖਾਂ ਦੇ ਵਿੱਚ ਜਿਹੜਾ ਡਿਉਢੀ ਸਾਹਿਬ ਗੁਰਦੁਆਰਾ ਬਣਿਆ, ਉਹ ਵੀ ਉਹਨਾਂ ਨੇ ਦੀਵਾਨ ਲਾ ਕੇ ਆਪਦੀ ਥਾਂ ਤੇ ਗੁਰਦੁਆਰਾ ਇੱਕ ਬਣਵਾਇਆ ਯਾਦ 'ਚ।
ਹੂੰ। ਜੀ।
ਤੇ ਜਿਹੜਾ ਮਸਤੂਆਣਾ ਸਾਹਿਬ ਸੀ, ਇਹਨਾਂ ਸੰਤਾਂ ਦਾ ਰਾਜਾ ਰਿਪੁਦਮਨ ਸਿੰਘ ਨਾਲ ਆਉਣੀ ਜਾਣੀ ਹੋਈ।
ਹੂੰ। ਹੂੰ।
ਪਹਿਲਾਂ ਪਟਿਆਲਾ ਨਾਲ ਸੀ ਭੁਪਿੰਦਰ ਸਿੰਘ ਨਾਲ, ਫਿਰ ਇਹਨਾਂ ਉਹ ਰਾਜਾ ਰਿਪੁਦਮਨ ਸਿੰਘ ਨਾਲ ਆਉਣੀ।
ਹੂੰ।
ਇਹ ਰਾਜਾ ਰਿਪੁਦਮਨ ਸਿੰਘ ਸੰਤਾਂ ਦਾ ਇੱਕ ਇੰਨਾ ਸੇਵਕ ਜਥੇਦਾਰ ਬਣ ਗਿਆ, ਇਹਨੇ ਮਸਤੂਆਣਾ ਸਾਹਿਬ ਆਉਣਾ ਜਾਣਾ ਸ਼ੁਰੂ ਕਰਤਾ।
ਹੂੰ। ਹੂੰ।
ਜਦੋਂ ਇਹਨਾਂ ਨੂੰ ਰਾਜਾ ਦਰਪਨ ਸਿੰਘ ਨੂੰ ਮਤਲਬ ਪੱਗ ਦੇਣ ਲੱਗੇ, ਰਾਜਗੱਦੀ ਦੇਣ ਲੱਗੇ ਹੀਰਾ ਸਿੰਘ ਤੋਂ ਬਾਅਦ, ਤਾਂ ਉਹਨੇ ਅੰਗਰੇਜ਼ਾਂ ਤੋਂ ਲੈਣ ਤੋਂ ਬੰਦ ਕਰਤੀ, ਇਨਕਾਰ ਕਰਤਾ।
ਹੂੰ। ਹੂੰ। ਇਨਕਾਰ ਕਰਤਾ, ਹੂੰ।
ਉਹ ਸੰਤਾਂ ਨੂੰ ਸੱਦ ਕੇ ਤਾਜਪੋਸ਼ੀ ਹੋਈ, ਜੋ ਕਿ ਇਤਿਹਾਸ ਦੇ ਵਿੱਚ ਫੋਟੋਆਂ ਪਈਆਂ ਨੇ, ਮਸਤੂਆਣਾ ਸਾਹਿਬ ਵੀ ਸਾਡੇ ਲਵੇ ਸਾਹਮਣੀਆਂ ਪਈਆਂ ਨੇ।
ਹੂੰ। ਹੂੰ। ਹੂੰ।
ਉਸ ਤਾਜਪੋਸ਼ੀ ਦੀਆਂ ਨਾਭੇ ਸੰਤਾਂ ਦੇ ਉਸ ਸਮੇਂ ਰਾਜਾ ਰਿਪੁਦਮਨ ਸਿੰਘ ਦੀਆਂ ਇਤਿਹਾਸਕ ਹੁਣ ਫੋਟੋਆਂ ਵੀ ਛਪਦੀਆਂ ਨੇ।
ਹੂੰ। ਹੂੰ।
ਤਾਂ ਉਸ ਤੋਂ ਬਾਅਦ ਸੰਤਾਂ ਨੇ ਜਦੋਂ ਕਾਲਜ ਬਣਾਤਾ, ਤਾਂ ਰਾਜਾ ਰਿਪੁਦਮਨ ਸਿੰਘ ਨੂੰ ਸੱਦਾ ਦਿੱਤਾ ਵੀ ਇਸ ਦਾ ਉਦਘਾਟਨ ਤੁਸੀਂ ਕਰਨਾ।
ਹੂੰ। ਹੂੰ।
ਤਾਂ ਰਾਜਾ ਰਿਪੁਦਮਨ ਸਿੰਘ ਉੱਨੀ ਸੌ ਵੀਹ ਦੇ ਵਿੱਚ ਮਸਤੂਆਣਾ ਸਾਹਿਬ ਆਏ, ਤਾਂ ਉਹਨਾਂ ਨੇ ਸੰਤਾਂ ਤੋਂ ਕਹਿਣ ਦੇ ਉੱਤੇ ਉਸ ਕਾਲਜ ਦਾ ਇੱਕ ਸਿਉਣੇ ਦਾ ਜਿੰਦਾ, ਜਿਹਦੀ ਸਿਉਣੇ ਦੀ ਚਾਬੀ ਸੀ, ਜਿੰਦਾ ਖੋਲ੍ਹ ਕੇ ਉਦਘਾਟਨ ਕਰਿਆ।
ਹੂੰ। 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 ਹੂੰ।
ਇਹ ਤੁਸੀਂ ਜੇ ਕਿਸੇ ਨੇ ਦੇਖਣਾ ਹੋਵੇ, ਸੰਤ ਅਤਰ ਸਿੰਘ ਦੀ ਜੀਵਨੀ ਦੇ ਵਿੱਚ ਵੀ ਦਿੱਤਾ ਹੋਇਆ, ਤੇ ਬਾਕੀ ਮਤਲਬ ਹੋਰ ਕਈ ਇਤਿਹਾਸਕ ਕਿਤਾਬਾਂ ਪਈਆਂ ਨੇ ਮਸਤੂਆਣਾ ਸਾਹਿਬ, ਉਹਦੇ ਵਿੱਚ ਦੇਖ ਸਕਦੇ ਹੋ।
ਹੂੰ। ਹੂੰ। ਜੀ।
ਤੇ ਉਸ ਸਮੇਂ ਰਾਜਾ ਦਮਨ ਸਿੰਘ ਨੂੰ ਇੱਕ ਸੰਤ ਨੇ ਕਿਹਾ ਵੀ ਇਹ ਵੀ ਤੁਹਾਡਾ ਪਿੰਡ ਆ, ਤੁਸੀਂ ਹੀਰਾ ਸਿੰਘ ਦੇ ਮੁੰਡੇ ਹੋ, ਇਹ ਬਡਰੁੱਖਾਂ ਪਿੰਡ ਤੁਹਾਡੇ ਹੀ ਆ, ਤੁਹਾਡੇ ਪਿੰਡ ਦੇ ਨੇ ਇਹ ਪਿੰਡ ਡੇਰਾ ਵਸਾਉਣ ਕਰਕੇ ਤੇਰੇ ਫਾਦਰ ਸਾਹਿਬ ਨੇ ਤਾਂ ਹਟਾਤੇ ਸੀ, ਵੀ ਇਹ ਜ਼ਮੀਨ ਦਿੱਤੀ ਆ ਵੀ ਤੁਸੀਂ ਵੀ ਦਾਨ ਕਰੋ।
ਹੂੰ। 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 ਜੀ।
ਤਾਂ ਇਸ ਦੇ ਉੱਤੇ ਇਹਨਾਂ ਨੇ ਸੌ ਇੱਕ ਹਜ਼ਾਰ ਵਿੱਘਾ ਜ਼ਮੀਨ
ਹੂੰ।
ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਉੱਨੀ ਸੌ ਵੀਹ ਨੂੰ ਰਾਜਾ ਰਿਪੁਦਮਨ ਸਿੰਘ ਨੇ ਜਦੋਂ ਉਦਘਾਟਨ ਕੀਤਾ, ਤਾਂ ਸੌ ਇੱਕ ਹਜ਼ਾਰ ਵਿੱਘਾ ਜ਼ਮੀਨ ਆਪਦੀ ਰਿਆਸਤ ਨਾਭਾ ਦੇ ਵਿੱਚੋਂ, ਜੋ ਕਿ ਮਸਤੂਆਣੇ ਦਾ ਅੰਗੀਠਾ ਸਾਹਿਬ ਕਾਲਜ ਦੇ ਪਿਛਲੇ ਸਾਈਡ ਹੋਸਟਲ ਬਣਨਾ ਜਾਂ ਅਕੈਡਮੀ ਬਣੀ ਹੋਈ ਆ ਜਾਂ ਜ਼ਮੀਨ ਆ, ਉਹ ਰਾਜਾ ਰਿਪੁਦਮਨ ਸਿੰਘ ਨੇ ਦਾਨ ਕੀਤੀ ਸੀ।
ਹੂੰ। ਹੂੰ। ਹੂੰ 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 ਦਾਨ ਕੀਤੇ ਸੀ।
ਤੇ ਇੱਕ ਲੱਖ ਰੁਪਏ ਦੀ ਐਫ ਡੀ ਬਣਾਈ ਸੀ, ਜਿਹੜੀ ਕਿ ਚਾਰ ਪਰਸੈਂਟ ਵਿਆਜ ਦੇ ਉੱਤੇ ਉਸ ਸਮੇਂ
ਹੂੰ ਹੂੰ
ਬੈਂਕ ਜਮ੍ਹਾਂ ਹੋਈ ਆ। ਉਹ ਇਸ ਟਾਈਮ ਵੀ ਐਫ ਡੀ ਚੱਲ ਰਹੀ ਆ, ਉਹਦਾ ਵਿਆਜ ਵਰਤ ਰਹੇ ਨੇ, ਐਫ ਡੀ ਉਹ ਤੁੜਾ ਨਹੀਂ ਸਕਦੇ।
ਹੂੰ ਜੀ ਜੀ ਬਿਲਕੁਲ। ਇਸੀ ਚਾਹ ਤੇ ਚਰਚਾ ਚਾਹ ਤੇ ਚਰਚਾ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਪਿੰਡ ਬਡਰੁੱਖਾਂ ਦੇ ਮਾਸਟਰ ਰਣਜੀਤ ਸਿੰਘ ਗੋਸਲ। ਚੁੱਪ ਓਏ, ਚੁੱਪ।
ਆ ਹਟਾਇਓ ਭਾਈ ਇਹਨੂੰ ਪਰੇ।
ਇਹ ਸੀ ਚਾਹ ਤੇ ਚਰਚਾ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਪਿੰਡ ਬਡਰੁੱਖਾਂ ਦੇ ਜੰਪਲ ਮਾਸਟਰ ਰਣਜੀਤ ਸਿੰਘ ਗੋਸਲ, ਜਿਨ੍ਹਾਂ ਦੇ ਨਾਲ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕੀਤੀ ਅਤੇ ਉਹਨਾਂ ਨੇ ਦੱਸਿਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਜਿੱਥੇ ਅ, ਨਾਨਕੇ ਪਿੰਡ ਨੇ, ਉੱਥੇ ਹੀ ਉਹਨਾਂ ਨੇ ਦੱਸਿਆ ਕਿ ਮਹਾਰਾਜਾ ਗਜਪਤ ਸਿੰਘ ਜਿਨ੍ਹਾਂ ਨੇ ਪਿੰਡ ਵਸਾਇਆ।
ਥੋੜਾ ਹੋ ਲੈ ਲਿਓ।
ਦੋ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।